ਵੀਰ, ਚਾਹ ਆ ਗਈ।
ਹੈਂ?
ਚਾਹ ਆ ਗਈ, ਚਾਹ।
ਚਾਹ ਇਹਨੂੰ ਪਾ ਦੇ, ਮੈਂ ਆ ਗਿਆ ਬਸ।
ਹਾਂ, ਬਸ ਇਹ ਪੀਣ ਲੱਗੇ ਆ।
ਪਾ ਲਈ ਚਾਹ?
ਹਾਂ, ਹਾਂ।
ਆ ਗਿਆ ਬਸ, ਇੱਕ ਮਿੰਟ।
ਆਏ ਪੀ ਲਓ।
ਤੁਸੀਂ ਪਾ ਲਈ ਚਾਹ ਬਈ? ਹੋਰ ਪਾਉਣੀ ਹੈ? ਹੋਰ ਪਾ ਪਾਉਣੀ ਹੈ? ਠੰਡ ਜ਼ਿਆਦਾ ਆ, ਚਾਹ ਪਾਉਣੀ ਪਰ ਪਾ ਲਓ। ਤੇ ਥੋੜ੍ਹੀ ਪਾ ਲੈ।
ਨਹੀਂ, ਬਹੁਤ ਹੈ।
ਉਹ ਛੋਟੂ ਪਾ ਯਾਰ ਥੋੜ੍ਹੀ ਹੋਰ। ਠੰਡ ਹੈ, ਹੱਥ ਠੰਡੇ ਹੋ ਗਏ।
ਬਸ, ਬਸ।
ਤੂੰ ਵੀ ਪਾ ਬਈ। ਲੈ ਮੈਂ।
बस जी, रहने दो सर जी, बहुत है, बहुत है।
ਹਾਂ। ਖੇਤ 'ਚ ਚਾਹ ਪੀਣ ਤੇ ਰੋਟੀ ਦਾ ਨਜ਼ਾਰਾ ਹੀ ਹੋਰ ਹੈ। ਇਹ ਵੀਡੀਓ ਤਾਂ ਬਣਾ ਰਹੇ ਹਾਂ, ਪਿਛਲੀ ਵਾਰ ਇੱਕ ਵੀਡੀਓ ਬਣਾਈ ਸੀ ਗੰਨੇ ਘੜਦਿਆਂ ਦੀ, ਬਹੁਤ ਲੋਕਾਂ ਨੇ ਐਪਰੀਸ਼ੀਏਟ ਕੀਤਾ। ਅਸੀਂ ਕੰਮ ਕਰਦੇ ਹਾਂ ਖੇਤੀਬਾੜੀ ਦੇ, ਕਿਉਂਕਿ ਪਹਿਲਾਂ ਤੋਂ ਕਰਦੇ ਰਹੇ ਹਾਂ। ਜਦੋਂ ਵੀ ਪਿੰਡ ਮੌਕਾ ਮਿਲਦਾ ਹੈ, ਖੇਤਾਂ 'ਚ ਕੰਮ ਕਰੀਦਾ, ਜਿੰਨੇ ਕੁ ਜੋਗੇ ਹੈਗੇ ਆ, ਉਹਦੇ ਨਾਲ ਹੱਥ ਪੈਰ ਚੱਲਦੇ ਰਹਿੰਦੇ ਨੇ। ਦੂਜੀ ਗੱਲ ਹੈ ਕਿ ਆਹ ਰਾਹ ਚੱਲਦਾ, ਇਹਨਾਂ ਕੋਲ ਦੀ ਨਹਿਰ ਦਾ ਰਾਹ ਚੱਲਦਾ ਹੈ, ਜਾਂ ਹੋਰ ਪਿੰਡ ਦੇ ਬੱਚੇ, ਨਵੇਂ ਬੱਚੇ ਜਿਹੜੇ ਪਿੰਡ ਦੇ, ਜਾਂ ਕੋਈ ਹੋਰ ਨੌਜਵਾਨ ਲਾਗ ਪਾਸ ਦੇ ਪਿੰਡਾਂ ਦੇ, ਜਿਹੜਾ ਕੋਈ ਦੇਖਦਾ ਹੈ, ਉਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਕੰਮ ਕਰਨਾ ਚਾਹੀਦਾ, ਕਿਉਂਕਿ ਬਾਬੇ ਨਾਨਕ ਨੇ ਸਾਨੂੰ ਕਿਰਤ ਦਾ ਕੰਸੈਪਟ ਦਿੱਤਾ ਹੈ ਕਿ ਕਿਰਤ ਨਾਲ ਜੋੜਿਆ ਹੈ। ਬਾਬੇ ਨਾਨਕ ਨੇ ਆਪ ਵੀ ਖੇਤੀ ਕੀਤੀ। ਸੋ ਕਿਰਤ ਦਾ ਕੰਸੈਪਟ ਜਿਹੜਾ ਬਹੁਤ ਵੱਡਾ ਹੈ। ਕਿਰਤ ਕਰਨਾ, ਵੰਡ ਕੇ ਛਕਣਾ, ਨਾਮ ਜਪਣਾ, ਇਹ ਸਾਰੇ ਜਿਹੜੇ ਬਾਬੇ ਨਾਨਕ ਦੇ ਉਪਦੇਸ਼ ਸੀ। ਸੋ ਇੱਕ ਤਾਂ ਇਹਦੇ ਨਾਲ ਬੰਦਾ ਧਰਤੀ ਨਾਲ ਜੁੜਿਆ ਰਹਿੰਦਾ ਹੈ। ਇੱਕ ਬਾਬੇ ਨਾਨਕ ਦਾ ਜਿਹੜਾ ਵਿਚਾਰ ਸੀ, ਬਾਬੇ ਨਾਨਕ ਦੀ ਬਾਣੀ ਕਹਿੰਦੀ ਹੈ ਵੀ ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਉੱਤਮ ਖੇਤੀ ਇਸ ਕਰਕੇ ਹੈ ਕਿ ਇਹ ਬੜੀ ਸੰਜਮ ਵਾਲੀ ਚੀਜ਼ ਹੈ। ਜਿਵੇਂ ਗੰਨਾ ਹੈ, ਗੰਨਾ ਸਾਲ ਬਾਅਦ ਫਸਲ ਆਉਂਦੀ ਹੈ। ਜਿਹੜਾ ਕਿਸਾਨ ਬੀਜਦਾ ਹੈ, ਉਹ ਸੰਜਮ ਦੇ ਨਾਲ, ਸਬਰ ਸੰਤੋਖ ਦੇ ਨਾਲ ਵੇਟ ਕਰਦਾ, ਉਡੀਕ ਕਰਦਾ ਕਿ ਸਾਲ ਬਾਅਦ ਗੰਨਾ ਆਊਗਾ, ਉਹਨੂੰ ਫਿਰ ਪੀੜਾਂਗੇ, ਗੁੜ ਬਣਾਵਾਂਗੇ ਜਾਂ ਉਹਨੂੰ ਮਿੱਲ 'ਚ ਲੈ ਕੇ ਜਾਵਾਂਗੇ। ਇਸੇ ਤਰ੍ਹਾਂ ਦੂਜੀਆਂ ਫਸਲਾਂ, ਕਣਕ, ਝੋਨਾ ਜਾਂ ਦੂਜੀਆਂ ਕੋਈ ਵੀ ਹੋਰ, ਨਰਮਾ ਵੀ, ਸਾਰੇ ਕੁਛ। ਕਣਕ ਬੀਜਦਾ, ਫਿਰ ਉਹ ਕਣਕ ਬਾਹਰ ਆਉਂਦੀ ਹੈ ਖੇਤਾਂ ਦੇ ਵਿੱਚ, ਜੰਮਦੀ ਹੈ, ਫਿਰ ਉਹਨੂੰ ਵੱਡੀ ਹੁੰਦੀ ਦੇਖਦਾ, ਰੇਹਾਂ ਸਪਰੇਹਾਂ ਕਰਦਾ। ਸੋ ਇਹ ਸੰਯਮ ਦਾ ਬਹੁਤ ਕਨਸੈਪਟ ਹੈ ਤੇ ਇਹਦੇ ਬੜੀ ਸੋਝ, ਬੜਾ ਸਬਰ ਸੰਤੋਖ ਹੈ ਜਿਹੜਾ ਇਸ ਕਿੱਤੇ ਦੇ ਵਿੱਚ। ਇਸ ਕਰਕੇ ਬਾਬੇ ਨਾਨਕ ਨੇ ਉੱਤਮ ਕਿਹਾ। ਕੁਝ ਲੋਕਾਂ ਨੂੰ ਇਹ ਲੱਗਦਾ ਸੀ, ਜਿਨ੍ਹਾਂ ਨੇ ਪਿਛਲੀ ਵਾਰ ਕਮੈਂਟ ਕੀਤੇ ਵੀਡੀਓ ਤੇ, ਕਿ ਪਤਾ ਨਹੀਂ ਬੰਦਾ ਦਿਖਾਵੇ ਲਈ ਕੰਮ ਕਰਦਾ। ਦਿਖਾਵਾ ਕਾਹਦੇ ਲਈ ਕਰਨਾ? ਕਿਉਂਕਿ ਇਹ ਕੰਮ ਹੈ ਸਾਡਾ, ਸਾਡੇ ਬਾਪ ਦਾਦੇ ਵੀ ਇਹੀ ਕੰਮ ਕਰਦੇ ਰਹੇ ਹੈ, ਅਸੀਂ ਵੀ ਬਚਪਨ ਤੋਂ ਇਹ ਕੰਮਾਂ ਦੇ ਵਿੱਚੋਂ ਵੱਡੇ ਹੋਏ ਹਾਂ, ਸੋ ਇਹੀ ਕੰਮ ਕਰਦੇ ਰਹਿੰਦੇ। ਤੁਹਾਡੇ ਬਿਹਾਰ 'ਚ ਵੀ ਗੰਨਾ ਹੁੰਦਾ ਬਈ?
हाँ जी।
हैं?
हाँ जी, हाँ जी, होता है।
बिहार में फिर लोग गन्ना मिल में लेके जाते हैं कि गुड़ बनाते हैं?
नहीं, मिल में भी जाता है।
मिल में भी जाता है, गुड़ भी बना लेते हैं।
ਗੁੜ ਵੀ ਬਣਾਤੇ हैं। ਉੱਥੇ ਫਿਰ ਗੰਨਾ ਐਡੇ ਵੱਡਾ ਹੁੰਦਾ ਕਿ ਜ਼ਿਆਦਾ ਹੋਰ ਬੜਾ ਹੁੰਦਾ?
नहीं, नहीं, यही साइज का होता है।
ਇਹੀ ਸਾਈਜ਼ ਹੁੰਦਾ।
यही साइज का।
ਉੱਥੇ ਹੋਰ ਫਸਲ ਕਿਹੜੀ ਕਿਹੜੀ ਹੁੰਦੀ ਤੁਹਾਡੇ?
फसल तो सारी होता है, मक्की होता है।
ਕਣਕ ਵੀ, ਝੋਨਾ ਵੀ ਹੈ?
हाँ, चूना भी, कनक भी, सारी कुछ होता है।
ਠੀਕ ਹੈ, ਵਧੀਆ ਗੱਲ ਹੈ। ਆਹ ਬੰਦਾ ਕਹਿੰਦਾ ਮੇਰਾ ਨਾਂ ਛੋਟੂ ਹੈ ਯਾਰ। ਮੈਂ ਕਿਹਾ ਤੂੰ ਐਡਾ ਵੱਡਾ ਹੋ ਗਿਆ, ਛੋਟੂ ਕਾ ਤੇਰਾ ਨਾਂ? ਵੀ ਹੁਣ ਤਾਂ ਬੜਾ ਨਾਂ ਰੱਖ ਲੈ। ਹੈਂ ਪਰਵੇਜ਼?
ਪਾਣੀ ਹਲਿਆ।
चाह प्रवेश हो गया काम, मतलब चला, मतलब करा जल्दी, आगू के लादा, एकरा लादी के रसल।
ਚਾਹ ਬਾਈ ਹੋਰ ਪਾ ਲਓ, ਪਾਈ ਹੈ।
बस राजी, बहुत है जी।
ਹੈਂ? ਚਲੋ ਜੀ, ਠੰਡੀ ਹੁੰਦੀ ਫਿਰ ਮੁੜ ਕੇ ਪੀ ਲਿਓ, ਕੋਈ ਗੱਲ ਨਹੀਂ। ਸੋ ਇਹ ਖੇਤੀ ਹੈ ਜੀ, ਆਪਣਾ ਕੰਮ ਕਰੀਦਾ। ਗੰਨੇ ਪਿੱਛੇ ਟਰਾਲੀ ਤੁਸੀਂ ਦੇਖਦੇ ਆ ਲੱਦੀ ਖੜ੍ਹੀ ਹੈ, ਕੁਛ ਭਰੀਆਂ ਰਹਿ ਗਈਆਂ ਸੀ, ਪਹਿਲਾਂ ਲਾਤੀਆਂ। ਬੰਦਾ ਸਾਡਾ ਫੋਨ ਲੇਟ ਲੈ ਕੇ ਆਇਆ ਖੇਤ 'ਚ, ਮੇਰੇ ਕੋਲ ਫੋਨ ਨਹੀਂ ਸੀ, ਨਹੀਂ ਤਾਂ ਪਹਿਲਾਂ ਵੀ ਬਣਾਉਂਦੇ ਟਰਾਲੀ ਲੱਦਿਆਂ ਦੀ। ਸੋ ਟਰਾਲੀ ਪਹਿਲਾਂ ਅਸੀਂ ਲੱਦ ਲਈ ਸੀ ਬੰਦਿਆਂ ਨੇ ਰਲ ਕੇ ਚਾਰ ਪੰਜ ਨੇ। ਬਾਈ ਹੁਣ ਚਾਹ ਲੈ ਕੇ ਆਇਆ ਤੇ ਨਾਲੇ ਫੋਨ ਲੈ ਕੇ ਆਇਆ। ਸੋ ਕੁਛ ਭਰੀਆਂ ਘੜਨ ਤੋਂ ਰਹਿ ਗਈ ਤੇ ਵੀ ਹੁਣ ਲੱਦ ਕੇ ਘੜ ਕੇ ਉੱਪਰ ਲੱਦਦੇ ਆ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਜੇ ਅਸੀਂ ਲੋਕ ਕੰਮ ਕਰਦੇ ਹਾਂ ਨਾ, ਅਸੀਂ ਲੋਕ ਆਪ ਕਿੱਤਾ ਕਿੱਤਾ ਕਰ, ਸਾਨੂੰ ਦੇਖ ਕੇ, ਕਿਉਂਕਿ ਸਾਨੂੰ ਲੋਕ ਟੈਲੀਵਿਜ਼ਨ ਫਿਲਮਾਂ 'ਚ ਦੇਖਦੇ ਆ, ਸਾਨੂੰ ਦੇਖ ਕੇ ਬਹੁਤ ਸਾਰੇ ਲੋਕ ਕੰਮਾਂ ਕਾਰਾਂ ਨੂੰ ਹੱਥ ਪਾਉਂਦੇ ਨੇ, ਕੰਮਾਂ ਕਰਨ ਆਉਂਦੇ। ਸੋ ਚੰਗੀ ਗੱਲ ਹੈ, ਆਪਣਾ ਕੰਮ ਕਰਨਾ ਚਾਹੀਦਾ, ਆਪਣਾ ਕੰਮ ਹੈ ਸਾਡਾ ਇਹ। ਜਿੰਨਾ ਅਸੀਂ ਕੰਮ ਕਰਾਂਗੇ, ਉਨਾ ਸਾਡੇ ਲਈ ਚੰਗਾ ਹੈ। ਹੱਥੀਂ ਜਿਹੜੀ ਕਿਰਤ ਹੈ, ਉਹ ਸਭ ਤੋਂ ਚੰਗੀ ਹੈ। ਜਿਹੜਾ ਬੰਦੇ ਨੂੰ ਕਹਿੰਦੇ ਹੱਥਾਂ ਦੀ ਕਿਰਤ ਆਉਂਦੀ ਹੈ, ਉਹ ਕਦੇ ਮਾਰ ਨਹੀਂ ਖਾ ਸਕਦਾ। ਸੋ ਆਓ ਆਪਾਂ ਜਿਹੜੇ ਜਿਹੜੇ ਵੀ ਕਿੱਤੇ ਕਰਦੇ ਆ, ਉਹਨਾਂ ਦੇ ਵਿੱਚ ਜਿਹੜੀ ਕਿਰਤ ਦਾ ਕਨਸੈਪਟ ਹੈ, ਬਾਬੇ ਨਾਨਕ ਦਾ ਸਰਬੱਤ ਦੇ ਭਲੇ ਦਾ ਕਨਸੈਪਟ ਹੈ, ਕਿਰਤ ਦਾ ਕਨਸੈਪਟ ਨੂੰ ਵੱਡਾ ਕਰੀਏ, ਹੋਰ ਉੱਚਾ ਲੈ ਕੇ ਜਾਈਏ। ਸੋ ਇਹ ਤੁਹਾਡੇ ਸਾਰਿਆਂ ਲਈ ਬਹੁਤ ਚੰਗੀ ਗੱਲ ਹੈ। ਸੋ ਮੈਂ ਇਸ ਕਰਕੇ ਵੀਡੀਓ ਬਣਾਉਣਾ, ਹੋਰ ਮੈਨੂੰ ਵੀਡੀਓ ਬਣਾਉਣ ਦਾ ਕੋਈ ਲਾਹਾ ਨਹੀਂ ਸੀ, ਸਿਰਫ ਇਸ ਕਰਕੇ ਵੀਡੀਓ ਬਣਾਈ ਸੀ ਕਿ ਕਿਉਂਕਿ ਖੇਤੀ ਮੈਂ ਸਾਰੀ ਕਰਦਾ, ਟਰੈਕਟਰ ਵੀ ਮੈਂ ਆਪ ਚਲਾਉਣਾ, ਜਿੰਨਾ ਕੰਮ ਹੋ ਸਕੇ ਆਪ ਕਰਦਾ। ਦੂਜਾ ਭਰਾ ਹੈ ਨਾਲ ਨੰਬਰਦਾਰ ਤਜਿੰਦਰ ਸਿੰਘ, ਉਹ ਵੀ ਕੰਮ ਕਰਦਾ, ਪਰ ਜਦੋਂ ਮੈਨੂੰ ਮੌਕਾ ਮਿਲਦਾ ਮੈਂ ਵੀ ਕਰਦਾ। ਸੋ ਕਿਉਂਕਿ ਸਾਡਾ ਕੰਮ ਹੈ, ਸਾਨੂੰ ਕਰਨਾ ਚਾਹੀਦਾ। ਇਹ ਕੋਈ ਦਿਖਾਵੇ ਵਾਲੀ ਗੱਲ ਨਹੀਂ ਇਹਦੇ ਵਿੱਚ ਕੋਈ ਆਪਣੇ ਆਪ ਨੂੰ ਸ਼ੋਅ ਆਫ ਕਰਨ ਵਾਲੀ ਗੱਲ ਨਹੀਂ ਕਿ ਮੈਂ ਬਹੁਤ ਮਹਾਨ ਹੈ। ਮਹਾਨ ਨਹੀਂ, ਮੈਂ ਕਹਿੰਦਾ ਧਰਤੀ ਨਾਲ ਜੁੜੇ ਲੋਕ ਹਾਂ ਜੀ, ਧਰਤੀ ਨਾਲ ਜੁੜ ਕੇ ਰਹਿਣਾ ਚਾਹੀਦਾ, ਕੰਮ ਜਿੰਨਾ ਹੋ ਸਕੇ ਕਰਨਾ ਚਾਹੀਦਾ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, thank you.